ਡੇਰਾ ਸੱਚਾ ਸੌਦਾ ਦੀ ਦੂਸਰੀ ਪਾਤਸ਼ਾਹੀ ਪੂਜਨਿਕ ਪਰਮਪਿਤਾ ਸ਼ਾਹ ਸਤਨਾਮ ਸਿੰਘ ਜੀ ਮਹਾਰਾਜ ਦੇ ਇੱਕ ਸੌ ਪੰਜਵੇਂ ਪਵਿੱਤਰ ਅਵਤਾਰ ਮਹੀਨੇ ਮੌਕੇ ਐਮਐਸਜੀ ਡੇਰਾ ਸੱਚਾ ਸੌਦਾ ਅਤੇ ਮਾਨਵਤਾ ਭਲਾਈ ਕੇਂਦਰ ਸ਼ਾਹ ਸਤਨਾਮ ਜੀ ਆਸ਼ਰਮ Barnawa ਬਾਗਪਤ ਉੱਤਰ ਪ੍ਰਦੇਸ਼ ਵਿੱਚ ਨਾਮ ਚਰਚਾ ਸਤਸੰਗ ਕਰਕੇ ਪਵਿੱਤਰ ਭੰਡਾਰਾ ਮਨਾਇਆ ਗਿਆ, ਜਿਸ ਵਿੱਚ ਉੱਤਰ ਪ੍ਰਦੇਸ਼, ਉੱਤਰਾਖੰਡ ਤੋਂ ਕੜਾਕੇ ਦੀ ਵਰਦੀ ਠੰਡ ਦੇ ਬਾਵਜੂਦ ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂਆਂ ਨੇ ਹਿੱਸਾ ਲਿਆ। ਸ਼ਨੀਚਰਵਾਰ ਸ਼ਾਮ ਤੋਂ ਹੀ ਸਾਧ ਸੰਗਤ ਪਹੁੰਚਣੀ ਸ਼ੁਰੂ ਹੋ ਗਈ ਸੀ, ਜੋ ਕਿ ਐਤਵਾਰ ਦੁਪਹਿਰ ਤੱਕ ਆਉਣੀ ਲਗਾਤਾਰ ਜਾਰੀ ਰਹੀ। ਟ੍ਰੈਫਿਕ ਸਮਿਤੀ ਦੇ ਸੇਵਾਦਾਰਾਂ ਵੱਲੋਂ ਸ਼ਰਧਾਲੂਆਂ ਦੇ ਵਾਹਨਾਂ ਨੂੰ ਕਤਾਰਬੱਧੀ ਸੁਚੱਜੇ ਢੰਗ ਦੇ ਨਾਲ ਖੜਾ ਕਰਵਾਇਆ ਗਿਆ। ਲੰਗਰ ਸਮਿਤੀ ਦੇ ਸੇਵਾਦਾਰ ਭੈਣਾਂ ਭਾਈਆਂ ਵੱਲੋਂ ਅੱਧੀ ਰਾਤ ਤੋਂ ਹੀ ਲੰਗਰ ਪ੍ਰਸਾਦ ਬਣਾਉਣ ਦੀ ਸੇਵਾ ਸ਼ੁਰੂ ਕਰ ਦਿੱਤੀ ਗਈ ਸੀ। ਸ਼ਰਧਾਲੂਆਂ ਦੇ ਠਹਿਰਨ ਲਈ ਬੰਦ ਪੰਡਾਲਾਂ ਵਿੱਚ ਪਰਾਲੀ ਵਿਛਾ ਕੇ ਗੱਦਿਆਂ ਅਤੇ ਰਜਾਈਆਂ ਦੀ ਵੱਡੇ ਪੱਧਰ ਤੇ ਵਿਵਸਥਾ ਕੀਤੀ ਗਈ ਸੀ। ਜਗ੍ਹਾ ਜਗ੍ਹਾ ਸਟਾਲਾਂ ਲਾ ਕੇ ਸਾਧ ਸੰਗਤ ਦੇ ਲਈ ਚਾਹ ਪਾਣੀ ਦਾ ਖਾਸ ਪ੍ਰਬੰਧ ਕੀਤਾ ਗਿਆ ਸੀ। ਰਾਤ ਦੇ ਸਮੇਂ ਸੇਵਾਦਾਰਾਂ ਭੈਣਾਂ ਭਾਈਆਂ ਨੇ ਡੀਜੇ ਦੇ ਢੋਲ ਦੇ ਡੱਗੇ ਤੇ ਨੱਚ ਗਾ ਕੇ ਖੁਸ਼ੀਆਂ ਮਨਾਈਆਂ। ਪੂਜਨੀਕ ਗੁਰੂ ਜੀ ਦੇ ਅਨਮੋਲ ਰਿਕਾਰਡਡ ਵਚਨ ਸਾਧ ਸੰਗਤ ਦੇ ਸੁਣਨ ਦੇ ਲਈ ਜਗ੍ਹਾ ਜਗ੍ਹਾ ਵੱਡੀਆਂ ਐਲਈਡੀਆਂ ਸਕਰੀਨਾਂ ਅਤੇ ਸੈਂਕੜਾਂ ਲਾਊਡ ਸਪੀਕਰਾਂ ਜ਼ਰੀਏ ਕਵਰ ਕੀਤਾ ਗਿਆ ਸੀ। ਕਵਿਰਾਜ ਵੀਰਾਂ ਵੱਲੋਂ ਪਵਿੱਤਰ ਭੰਡਾਰੇ ਮਹੀਨੇ ਨਾਲ ਸੰਬੰਧਿਤ ਭਜਨ ਸ਼ਬਦਬਾਣੀ ਕੀਤੀ ਗਈ, ਜਿਸ ਉੱਤੇ ਸਾਧ ਸੰਗਤ ਨੇ ਖੂਬ ਭੰਗੜੇ ਪਾਏ ਅਤੇ ਪਵਿੱਤਰ ਐਮਏਜੀ ਭੰਡਾਰੇ ਦਾ ਆਨੰਦ ਮਾਣਿਆ। ਇਸ ਪਵਿੱਤਰ ਮੌਕੇ ਡੇਰਾ ਸੱਚਾ ਸੌਦਾ ਵੱਲੋਂ ਚਲਾਏ ਜਾ ਰਹੇ ਇੱਕ ਸੌ ਇਕਾਹਠ ਮਾਨਵਤਾ ਭਲਾਈ ਕਾਰਜਾਂ ਨੂੰ ਵੀ ਰਫ਼ਤਾਰ ਪ੍ਰਦਾਨ ਕੀਤੀ ਗਈ। ਇਸ ਮੌਕੇ ਸਹਾਰਾ ਇਨਸਾਨ ਮੁਹਿੰਮ ਤਹਿਤ ਵੀਹ ਤੋਂ ਜ਼ਿਆਦਾ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ, ਜਦਕਿ ਹੋਰ ਇੱਕ ਸੌ ਪੰਜ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਅਤੇ ਗਰਮ ਕੱਪੜੇ ਵਿਤਰਿਤ ਕੀਤੇ ਗਏ, ਜਿਸ ਤਹਿਤ ਜ਼ਰੂਰਤਮੰਦ ਪਰਿਵਾਰ ਧੰਨ ਧੰਨ ਕਹਿ ਉੱਠੇ। ਇਸ ਦੇ ਨਾਲ ਹੀ ਇੱਕ ਸੌ ਪੰਜ ਨੰਨ੍ਹੇ ਜ਼ਰੂਰਤਮੰਦ ਬੱਚਿਆਂ ਨੂੰ ਕਲੋਥ ਬੈਂਕ ਮੁਹਿੰਮ ਤਹਿਤ ਗਰਮ ਕੱਪੜੇ ਵੰਡੇ ਗਏ, ਜਿਸ ਤੋਂ ਬਾਅਦ ਬੱਚਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਇਸ ਮੌਕੇ ਸਾਧ ਸੰਗਤ ਵੱਲੋਂ ਮੰਦਬੁੱਧੀ ਅਤੇ ਬੇਸਹਾਰਾ ਦੀ ਕੀਤੀ ਜਾ ਰਹੀ ਸੰਭਾਲ ਤੇ ਇੱਕ ਡਾਕੂਮੈਂਟਰੀ ਵੀ ਦਿਖਾਈ ਗਈ।